ਬੀਜੇਪੀ ਵੱਲੋਂ ਗੁਰਦਾਸਪੁਰ ਲੋਕ ਸਭਾ ਸੰਸਦੀਕ ਖੇਤਰ ਤੋਂ ਐਲਾਨੇ ਗਏ ਉਮੀਦਵਾਰ ਠਾਕੁਰ ਦਿਨੇਸ਼ ਸਿੰਘ ਬੱਬੂ ਅੱਜ ਇਤਿਹਾਸਿਕ ਕਸਬਾ ਕਲਨੌਰ ਦੇ ਪ੍ਰਾਚੀਨ ਸ਼ਿਵ ਮੰਦਰ ਵਿੱਚ ਨਤਮਸਤਕ ਹੋਏ ਇਸ ਮੌਕੇ ਤੇ ਕਲਨੌਰ ਪਹੁੰਚਣ ਤੇ ਬੀਜੇਪੀ ਦੇ ਵਰਕਰਾਂ ਵੱਲੋਂ ਉਹਨਾਂ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ ਮੱਥਾ ਟੇਕਣ ਦੇ ਬਾਅਦ ਗੱਲਬਾਤ ਦੌਰਾਨ ਉਮੀਦਵਾਰ ਦਿਨੇਸ਼ ਸਿੰਘ ਬੱਬੂ ਨੇ ਕਿਹਾ ਕਿ ਉਹ ਅੱਜ ਪੋਲੇ ਸ਼ੰਕਰ ਦਾ ਅਸ਼ੀਰਵਾਦ ਲੈਣ ਆਏ ਹਨ ਔਰ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਜ਼ਿਲ੍ਹੇ ਦੇ ਲੋਕ ਇਸ ਵਾਰ ਉਹਨਾਂ ਨੂੰ ਸੇਵਾ ਦਾ ਮੌਕਾ ਦੇਣਗੇ ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਬੀਜੇਪੀ ਦੇ ਵਰਕਰ ਹਾਜ਼ਰ ਸਨ ਆਓ ਤੁਹਾਨੂੰ ਦਿਖਾਉਂਦੇ ਹਾਂ ਕਲਨੌਰ ਤੋਂ ਰੋਹਿਤ ਭਾਰਦवाज ਦੇ ਨਾਲ ਸਾਡੀ ਵਿਸ਼ੇਸ਼ ਦੇਖੋ ਲੋਕ ਸਭਾ ਗੁਰਦਾਸਪੁਰ ਦੇ ਲੋਕਾਂ ਦਾ ਸਾਰਿਆਂ ਦੇ ਮਨ ਹੀ ਜੀ ਲੋਕਲ ਕੈਂਡੀਡੇਟ ਕੋਨਾ ਚਾਹੀਦਾ ਹੈ। ਔਰ ਸਾਰਿਆਂ ਦੀ ਭਾਵਨਾ ਨੂੰ ਦੇਖਦੇ ਹੋਏ ਲੋਕਲ ਕੈਂਡੀਡੇਟਤਾ ਜੀ। ਆਪਣੇ ਮੁੱਖ ਮੁੱਦੇ ਕੀ ਹੋਣਗੇ ਜੀ ਇਹ? ਦੇਖੋ ਇੱਕ ਤਾਂ ਪਹਿਲੇ ਜੀ ਜਿਹੜੇ ਗੁਰਦਾਸਪੁਰ ਲੋਕ ਸਭਾ ਸਾਰੇ ਲੋਕਾਂ ਨੂੰ ਬਿਠਾ ਕੇ ਵੀ ਕਿਹੜੇ ਕਿਹੜੀਆਂ ਜੀਥੇ ਜ਼ਰੂਰਤਾਂ ਜਿਹੜੇ ਕਿਹੜੇ ਕੰਮ ਹੋਣੇ ਚਾਹੀਦੇ ਨੇ। ਉਹਦੇ ਅਸੀਂ ਅੱਜ ਦਾ ਜੀ ਮੀਟਿੰਗ ਹੀ ਕਾਰ ਕਮੇਟੀ ਉਹਦੇ ਵੀ ਇੱਕ ਦੋ ਇਸ਼ੂ ਜਿੱਦਾਂ ਬਣੇ ਧਾਰੀਵਾਲ ਮਿਲਦਾ ਇਸ਼ੂ ਹੈ। ਜਾਂ ਗੁਰਦਾਸਪੁਰ ਇੱਕ ਪੁਲ ਦਾ ਫਲਾਈਓ ਜਿਹੜਾ ਮਰਨਾ ਉਹਦਾ ਉਹ ਅਹੀ ਅੱਜ ਸਾਰੇ ਬਹਿ ਕੇ ਗੱਲ ਕੀਤੀ ਵੀ ਇਹ ਸਾਰੀ ਚੀਜ਼ਾਂ ਨੋਟ ਕੀਤੀਆਂ ਜਾਣ ਕਰੀ ਉਸ ਤੋਂ ਬਾਅਦ ਆਪਾਂ ਜਿਸ ਇਲੈਕਸ਼ਨ ਮੈਨੀਫੈਸਟੋ ਆਏਗਾ ਉਹ ਚਾਹੀ ਸਾਰੀ ਚੀਜ਼ਾਂ ਪਾ ਕੇ ਜੋ ਜੋ ਵੀ ਲੋਕਾਂ ਨਾਲ ਵਾਅਦਾ ਕਰਨਗੇ ਇੱਕ ਇੱਕ ਵਾਅਦਾ ਪੂਰਾ ਕਰਾਂਗੇ ਇਸ ਟਾਈਮ ਬੀਜੇਪੀ ਨੂੰ ਪੰਜਾਬ ਵਿੱਚ ਕਿਸ ਤਰ੍ਹਾਂ ਦਿਖ ਰਹੀ ਹੈ ਦੇਖੋ ਤੁਹਾਡੇ ਸਾਹਮਣੇ ਇਹ 5 ਸਾਲ ਪਿਛਲੀ ਕਾਂਗਰਸ ਸਰਕਾਰ ਰਹੀ ਹੈ 2 ਸਾਲ ਉਹਨਾਂ ਦੀ ਸਰਕਾਰ ਹੈ ਤੋਂ ਮੈਨੂੰ ਤੁਸੀਂ ਦੱਸ ਦਿਓ ਪੱਤਰਕਾਰ ਮੇਰੇ ਮਿੱਤਰ ਇਹ ਦੱਸੋ ਕਿਹੜਾ ਕੰਮ ਹੋਇਆ ਕਰਕੇ 2 ਸਾਲ ਜਿਤੋਂ ਲੱਗਦਾ ਲੋਕਾਂ ਨੇ ਦੇਖੋ ਬੜਾ ਫਤਵਾ ਦਿੱਤਾ 99 ਸਿਤਾ ਦੇਤੀਆਂ ਲੋਕਾਂ ਨੇ ਇਹ ਅੱਜ ਦੇਖੋ ਕੀ ਹਾਲਾਤ ਨੇ ਨਹੀਂ ਜਿਸ ਤਰ੍ਹਾਂ ਕਿਸਾਨ ਕਹਿ ਰਹੇ ਨੇ ਵੀ ਮਤਲਬ ਬੀਜਪੀ ਦੀ ਅਸੀਂ ਬੁੱਤ ਵੀ ਨਹੀਂ ਲੱਗੰਦਿਆਂਗੇ ਵਿਰੋਧ ਕਰ ਰਹੇ ਨੇ ਉਸ ਤਾਂ ਦੇਖੋ ਕਿਸਾਨ ਵੀ ਆਪਣੇ ਭਰਾ ਹੀ ਨੇ ਯਾਰ ਮੈਂ ਵੀ ਕਿਸਾਨ ਹੀ ਪਰਿਵਾਰ ਤੋਂ ਆ ਬਾਕੀ ਇਹ ਵੀ ਜੇ ਕਿਸਾਨਾਂ ਦੀ ਕੋਈ ਗੱਲ ਹੈ ਤੇ ਸੈਂਟਰ ਗਵਰਨਮੈਂਟ ਉਹਨਾਂ ਦੀ ਗੱਲ ਕੁਝ ਬੰਨੇ ਵੀ ਕਰਦੀ ਯਾਰ ਕੁਝ ਗੱਲਾਂ ਹੀ ਕੋਸ਼ਿਸ਼ ਕਰਾਂਗੇ ਵੀ ਇਹਨਾਂ ਨੂੰ ਵੱਡਾ ਬਿਠਾ ਕੇ ਮਨਾ ਕੇ ਕਿਸੇ ਤਰ੍ਹਾਂ ਕਰਕੇ ਕਰਗੇ ਦੇਖੋ ਦੋ ਪਰਿਵਾਰਾਂ 'ਚ ਕੋਈ ਝਗੜਾ ਹੁੰਦਾ ਕੋਈ ਥੋੜਾ ਬਹੁਤਾ ਕੋਈ ਹਿੱਕ ਝੋਕਿਆ ਤਾਂ ਇਹ ਮੁਕੜੀ ਗੱਲ ਹੈ ਕਿਸਾਨ ਵੀ ਆਪਣੇ ਪਰਿਵਾਰ ਹੀ ਆ ਕੋਈ ਅਸੀਂ ਗੱਲ ਕਰਦੇ ਠੀਕ ਹੈ ਤੇ ਜਿਸ ਤਰ੍ਹਾਂ ਕੇਜਰੀਵਾਲ ਨੂੰ ਅੰਦਰ ਕੀਤਾ ਗਿਆ ਆਈਡੀ ਦੇ ਬਾਅਦ ਕੀ ਕਹੂੰਗਾ ਪੋਲਿਟਿਕਲ ਲੱਗ ਰਿਹਾ ਹੈ ਕਿ ਕੋ ਪੋਲਿਟਿਕਲ ਕਿੱਦਾਂ ਲੱਗਾ 10-10 ਆਈਡੀ ਦੇ ਸਮਨ ਭੇਜਿਆ ਉਹਨਾਂ ਨੂੰ ਉਹ ਪੇਸ਼ ਨਹੀਂ ਹੋਏ ਕਰਦੇ ਤੁਸੀਂ ਕਹਿੰਦੇ ਵੀ ਆਈਡੀ ਦੇ ਨਹੀਂ ਦੇਖੋ ਗੱਲੇ ਤਾਂ ਗਲਤ ਹੈ ਜੀ ਕਿਸੇ ਨਾ ਕਿਥੇ ਉਹਨੇ ਕ腐ਸ਼ਨ ਕੀਤੀ ਹੈ ਜੇ ਬਾਕੀ ਲੋਕ ਪੇਸ਼ ਹੋ ਸਕਦੇ ਨੇ ਸਮਨ ਦੇ ਤੇ ਇੱਕ ਉਹ ਨਹੀਂ ਪੇਸ਼ ਹੋਸਾ ਇਸ ਕਰਕੇ ਕਾਨੂੰਨ ਤੇ ਸਾਰੇ ਵਾਸਤੇ ਹੈ ਸੰਵਿਧਾਨ ਸਾਰੇ ਵਾਸਤੇ ਹੈ ਕਿਹੜੇ ਕੇਜਰੀਵਾਲ ਦੇ ਨਿਰਦੋਸ਼ ਇਹਨੂੰ ਪੇਸ਼ ਹੋ ਜਾਓਗੇ ਦੱਸਣਾ ਜਿਦਾ ਵੀ ਮੈਨੂੰ ਨਿਰਦੋਸ਼ ਹੈ ਉਹ ਤਾਂ ਪੇਸ਼ ਹੀ ਨਹੀਂ ਹੋਇਆ ਔਰ ਉਹਨਾਂ ਨੇ ਕਰਪਸ਼ਨ ਕੀਤੀ ਹੈ ਕਿ ਬਾਕੀ ਲੋਕ ਜਿਹੜੇ ਜਿਹੜੇ ਨੇ ਚਾਰ ਪੰਜ ਲੋਕ ਪਹਿਲੇ ਅੰਦਰ ਨੇ ਉਹਨਾਂ ਨੇ ਜਮਾਨਤਾਂ ਕਿਉਂ ਨਹੀਂ ਆ ਉਹਨਾਂ ਨੇ ਜਮਾਨਤਾਂ ਫਲਾਈ ਕੀਤੀ ਹੈ ਕਿ ਸਿਰ ਕਿਤੇ ਹਕਮ ਵੀ ਪੇਸ਼ੀ ਹੈ ਹੀ ਕੋਈ ਨਾ ਕੋਈ ਤਹੀਂ ਜਮਾਨਤਾਂ ਦੀ ਕੋਟਲੇ ਕਰਦੀ ਕਰਦੀ ਤੇ ਕਲਾ ਨਰ ਵਿੱਚ ਬੀਜਪੀ ਇਕੱਠੀ ਹੈਗੀ ਕਿ ਜਨੇ ਆ ਗਈ ਕਲਾ ਕੋਰ ਨੋਰ ਜ ਸਾਰੀ ਬੀਜਪੀ ਇਕੱਠੀ ਹੈ ਏਦਾਂ ਲੱਗਦਾ ਯਾਰ ਤੁਹਾਨੂੰ ਲੱਗਿਆ ਬੀਜੇ ਲੋਕਾਂ ਦੇ ਕਰਨ ਦੀ ਜਿਹੜੀ ਗੱਲ ਹੈ ਬੀਜੇਪੀ ਸਾਰੀ ਇਕੱਠੀ ਹੈ ਦੇਖੋ ਗੱਲ ਇਹ ਹੈ ਬੀਜੇਪੀ ਚ ਟਿਕਟ ਤੱਕ ਲੜਾਈ ਹੁੰਦੀ ਹੈ ਟਿਕਟ ਦੇ ਬਾਅਦ ਕੋਈ ਲੜਾਈ ਨਹੀਂ ਸਾਰੇ ਤੋਂ ਪੁੱਛ ਲਓ ਸਾਰੇ ਕਿੱਥੇ ਨੇ ਭਾਂਡੇ ਦਾ ਹਰ ਕਰ ਕਰਕੇ ਬਾਬਾ ਨੇ ਮੋਢੇ ਭਾਂਡੇ ਦਾ ਹਰ ਕਰ ਕਰਕੇ ਕਰਦੇ ਨਹੀਂ ਠੀਕ ਹੈ ਕੀ ਬੀਜੇਪੀ ਸ ਕਰਦੀ ਬਣ ਜਾਨੇ ਉਹ ਤੇ ਕਲੰਦੌਰ ਦੇ ਵਿੱਚ ਕੀ ਮਤਲਬ ਇਲੈਕਸ਼ਨ ਜਾਂ ਕੋਈ ਹੋਰ ਹੈਗਾ ਜੀ ਮੈਨੂੰ ਤਾਂ ਕੋਈ ਦੱਸੇਗਾ ਤਾਂ ਇਹ ਜਿਹੜੇ ਪੈਸੇ ਲੱਗੇ ਨੇ ਸੈਂਟਰ ਗਵਰਨਮੈਂਟ ਦੇ ਪੈਸੇ ਲੱਗੇ ਨੇ ਤੇ ਮੈਨੂੰ ਕਹਿੰਦਾ ਕਿੱਥੇ ਦੱਸਣ ਵਾਲਾ ਕੋਈ ਨਹੀਂ ਹੋਣਾ ਦੇਖੋ ਜਿਹੜੇ ਤੇ ਪੰਜਾਬ ਸਰਕਾਰ ਪਹਿਲਾਂ ਦੀ ਜਿਹੜਾ ਪੰਜਾਬ ਸਰਕਾਰ ਉਹ ਜਦੋਂ ਸੈਂਟਰ ਗੌਰਮਟ ਪੈਸੇ ਲਾਗੇ ਦੀ ਦੇਖੋ ਪਿੰਡਾਂ ਜਿਹੜੇ ਪੈਸੇ ਆਏ ਨੇ ਚਾਹੇ ਉਹ ਨਰੇਗਾ ਦੇ ਪੈਸੇ ਨੇ ਸਾਰੇ ਸੈਂਟਰ ਗੌਰਮਟ ਦੇ ਪੈਸੇ ਨੇ 15ਵੇਂ ਮਿਤੀ ਦੇ 14ਵੇਂ ਮਿਤੀ ਦੇ ਪੈਸੇ ਆਏ ਸਾਰੇ ਸੈਂਟਰ ਗੌਰਮਟ ਦੇ ਪੈਸੇ ਨੇ ਤੇ ਗੱਲ ਇਹ ਹੈ ਕਿ ਇਹ ਤੇ ਧੰਨਵਾਦ ਵੀ ਨਹੀਂ ਕਰਦੇ ਪੰਜਾਬ ਵਾਲੇ ਸੈਂਟਰ ਗੌਰਮਟ ਦਾ ਵੀ ਸੈਂਟਰ ਗੌਰਮਟ ਨੇ ਪੈਸੇ ਦਿੱਤੇ ਨੇ ਕਰਕੇ ਧੰਨਵਾਦ